ਜਿਹੜੀ ਮੱਝ ਡੇਢ ਦੋ ਲੱਖ ਰੁਪਈਆ ਖਰਚ ਕਰਕੇ ਆਪਾਂ ਲੈ ਕੇ ਆਏ ਹਾਂ, ਖਰੀਦ ਕੇ ਲਿਆਏ ਹਾਂ, ਚੌਦਾਂ ਪੰਦਰਾਂ ਲੀਟਰ ਦੁੱਧ ਵੀ ਦਿੰਦੀ ਹੈ, ਪਰ ਗੜਬੜ ਕਿੱਥੇ ਹੋ ਗਈ? ਮੱਝ ਜਿਹੜੀ ਆਪਣੀ ਗੱਭਣ ਨਹੀਂ ਹੋ ਰਹੀ। ਚਾਰ ਪੰਜ ਵਾਰ ਉਹਨੂੰ ਟੀਕਾ ਵੀ ਭਰਾ ਤਾ ਅਤੇ ਕੁਦਰਤੀ ਤਰੀਕੇ ਨਾਲ ਮਿਲਾਪ ਵੀ ਕਰਾ ਤਾ, ਪਰ ਗੱਭਣ ਨਹੀਂ ਹੋ ਰਹੀ। ਅਤੇ ਜਿਹੜਾ ਕੁਝ ਫਿਰ ਆਪਾਂ ਨੂੰ ਪਤਾ ਜੋ ਕੁਛ ਬਚਦਾ, ਬਚਤ ਖੱਟਤ ਹੁੰਦੀ ਆ ਸਾਰੀ, ਉਹ ਵਿੱਚ ਹੀ ਪੈ ਜਾਂਦੀ ਹੈ, ਕਿਉਂਕਿ ਜਦੋਂ ਪਸ਼ੂ ਗੱਭਣ ਨਹੀਂ ਹੁੰਦਾ ਤਾਂ ਫਿਰ ਆਪਾਂ ਨੂੰ ਕਈ ਵਾਰੀ ਉਹ ਬਹੁਤ ਘੱਟ ਰੇਟ ਦੇ ਵਿੱਚ ਵੇਚਣਾ ਪੈ ਜਾਂਦਾ। ਜਿਹੜਾ ਦੋ ਲੱਖ, ਡੇਢ ਲੱਖ ਜਾਂ ਦੋ ਲੱਖ ਰੁਪਏ ਦਾ ਪਸ਼ੂ ਹੈ, ਚਾਲੀ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਵੀ ਆਪਾਂ ਫਿਰ ਉਹਨੂੰ ਵੇਚ ਦਿੰਦੇ ਹਾਂ। ਮੱਝਾਂ ਤਾਂ ਵਿਕ ਜਾਂਦੀਆਂ ਨੇ, ਗਾਵਾਂ ਤਾਂ ਆਪਾਂ ਨੂੰ ਉਹਨਾਂ ਦਾ ਕੁਛ ਵੱਟਣ ਨੂੰ ਹੀ ਨਹੀਂ ਹੁੰਦਾ। ਸੋ ਜਦੋਂ ਇਸ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਆ ਅਤੇ ਇਹ ਕਾਫੀ ਜ਼ਿਆਦਾ ਜਿਹੜਾ ਆਪਣਾ ਨੁਕਸਾਨ ਕਰ ਦਿੰਦੇ ਆ। ਇਹ ਤੋਂ ਇਸ ਤਰ੍ਹਾਂ ਦੇ ਨੁਕਸਾਨ ਤੋਂ ਜਿਹੜੇ ਬਹੁਤ ਸਾਰੇ ਜ਼ਿਮੀਂਦਾਰ ਇਹ ਕੰਮ ਨੂੰ ਛੱਡ ਦਿੰਦੇ ਨੇ। ਸੋ ਜਿਹੜਾ ਚੰਗੀ ਨਸਲ ਦਾ ਪਸ਼ੂ ਹੈ, ਉਹਦੇ ਵਿੱਚ ਇਹ ਪ੍ਰੋਬਲਮ ਕਈ ਵਾਰੀ ਵੱਧ ਵੀ ਆਉਂਦੀ ਹੈ, ਕਿਉਂਕਿ ਜ਼ਿਆਦਾ ਦੁੱਧ ਦਿੰਦਾ ਤਾਂ ਦਿੱਕਤ ਆਉਂਦੀ ਆ। ਅਤੇ ਉਹਦੇ ਵਾਸਤੇ ਹੱਲ ਕਰਨ ਦੇ ਵਾਸਤੇ ਜੇ ਕੋਈ ਆਪਾਂ ਮੱਝ ਲੈ ਕੇ ਆਏ ਹਾਂ, ਡੇਢ ਦੋ ਲੱਖ ਰੁਪਏ ਦੀ ਮੱਝ ਹੈ, ਚੌਦਾਂ ਪੰਦਰਾਂ ਲੀਟਰ ਦੁੱਧ ਦਿੰਦੀ ਆ, ਆਪਣੇ ਕੋਲੇ ਗੱਭਣ ਨਹੀਂ ਹੋ ਰਹੀ, ਚਾਰ ਪੰਜ ਵਾਰ ਟੀਕਾ ਭਰਾ ਤਾ, ਤਾਂ ਉਹਨੂੰ ਆਪਾਂ ਗੱਭਣ ਕਿਸ ਤਰ੍ਹਾਂ ਕਰਾ ਸਕਦੇ ਹਾਂ, ਉਹਦੇ ਬਾਰੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਅਤੇ ਕਈ ਗੁੱਜਰ ਭਰਾਵਾਂ ਤੋਂ ਆਪਾਂ ਦੇਖਿਆ ਵੀ ਨਹੁੰ ਵਗੈਰਾ ਵੀ ਮਰਵਾਉਂਦੇ ਨੇ, ਉਹ ਕੀ ਚੀਜ਼ ਹੁੰਦੀ ਹੈ, ਇਹਦੇ ਬਾਰੇ ਵੀ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਵੀਡੀਓ ਬਹੁਤ ਵਧੀਆ ਕੰਮ ਦੀ ਜਾਣਕਾਰੀ ਵਾਲੀ ਵੀਡੀਓ ਹੈ, ਐਂਡ ਤੱਕ ਦੇਖਿਓ, ਸਕਿੱਪ ਕਰਕੇ ਨਾ ਦੇਖਿਓ। ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਵੀ ਜੇ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨੋਟੀਫਿਕੇਸ਼ਨ ਵਾਸਤੇ ਬੈਲ ਵਾਲਾ ਆਈਕੋਨ ਪ੍ਰੈਸ ਕਰ ਦਿਓ, ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਜਿਹੜਾ ਜ਼ਰੂਰ ਤੁਹਾਨੂੰ ਮਿਲਦਾ ਰਹੇ। ਦੋਸਤੋ, ਜਦੋਂ ਕੋਈ ਮੱਝ ਚੌਦਾਂ ਪੰਦਰਾਂ ਲੀਟਰ ਦੁੱਧ ਦਿੰਦੀ ਆ, ਡੇਢ ਦੋ ਲੱਖ ਰੁਪਇਆ ਖਰਚਿਆ, ਅਤੇ ਜਿੰਨਾ ਜ਼ਿਆਦਾ ਦੁੱਧ ਦਿੰਦੀ ਆ ਉਨੀ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ, ਕਿਉਂਕਿ ਜ਼ਿਆਦਾ ਦੁੱਧ ਦੇਣ ਵਾਲੇ ਪਸ਼ੂਆਂ ਦੇ ਵਿੱਚ ਆਪਾਂ ਨੂੰ ਪਤਾ ਹੈ ਬਈ ਜਦੋਂ ਦੁੱਧ ਦੇ ਰਾਹੀਂ ਬਹੁਤ ਸਾਰਾ ਆਪਾਂ ਉਹਦੇ ਸਰੀਰ ਦੇ ਵਿੱਚੋਂ ਕੱਢ ਲੈਂਦੇ ਹਾਂ ਸਮਾਨ, ਕਾਫੀ ਸਾਰੇ ਤੱਤ ਨੇ ਜਿਹੜੇ ਆਪਾਂ ਸਰੀਰ 'ਚੋਂ ਉਹਦੇ ਕੱਢ ਲੈਂਦੇ ਹਾਂ। ਭਾਵੇਂ ਉਹਨੂੰ ਕਾਫੀ ਖਰਾ ਖਾਦ ਖੁਰਾਕ ਦੇਣੀ ਪੈਂਦੀ ਹੈ, ਪੱਠੇ ਹਰਿਆ ਚਾਰਾ ਆਪਾਂ ਦਿੰਦੇ ਹਾਂ, ਫੀਡ ਪਾਉਂਦੇ ਹਾਂ, ਖਲ ਦਾਣਾ ਵੀ ਪਾਉਂਦੇ ਹਾਂ, ਪਰ ਦੁੱਧ ਦੇ ਰਾਹੀਂ ਬਹੁਤ ਸਾਰੇ ਤੱਤ ਨੇ ਜਿਹੜੇ ਬਾਹਰ ਆ ਜਾਂਦੇ ਨੇ, ਕਿਉਂਕਿ ਉਹਦੇ ਵਿੱਚੋਂ ਆਪਾਂ ਨੂੰ ਪਤਾ ਦੇਖੋ ਕੈਲਸ਼ੀਅਮ ਹੈ, ਮੈਗਨੀਸ਼ੀਅਮ ਹੈ, ਫਾਸਫੋਰਸ ਹੈ, ਆਇਰਨ ਹੈ, ਕੋਬਾਲਟ ਹੈ, ਬਹੁਤ ਸਾਰੇ ਤੱਤ ਨੇ ਜਿਹੜੇ ਦੁੱਧ ਦੇ ਰਾਹੀਂ ਬਾਹਰ ਆ ਜਾਂਦੇ ਨੇ, ਪਰ ਆਪਾਂ ਉਹਨਾਂ ਨੂੰ ਦਿੰਦੇ ਉਹ ਖੁਰਾਕ ਦੇ ਰਾਹੀਂ ਆ। ਖੁਰਾਕ ਦੇ ਰਾਹੀਂ ਪੂਰੇ ਤੱਤ ਪਸ਼ੂ ਨੂੰ ਉਹ ਨਹੀਂ ਮਿਲਦੇ। ਜਿਹੜੀ ਖੁਰਾਕ ਆਪਾਂ ਪਸ਼ੂ ਨੂੰ ਦਿੰਦੇ ਹਾਂ ਉਹਦੇ ਵਿੱਚ ਇਹ ਸਾਰੇ ਤੱਤ ਪੂਰਨ ਰੂਪ ਦੇ ਵਿੱਚ ਨਹੀਂ ਹੈਗੇ। ਕੈਲਸ਼ੀਅਮ ਬਹੁਤ ਘੱਟ ਮਾਤਰਾ 'ਚ ਮਿਲਦਾ, ਕਈ ਵਾਰੀ ਆਪਾਂ ਖੁਰਾਕ ਦੇ ਵਿੱਚ ਦਿੰਦੇ ਹਾਂ, ਕੈਲਸ਼ੀਅਮ ਦੇ ਤੌਰ 'ਤੇ ਦਿੰਦੇ ਹਾਂ, ਪਰ ਜਿੰਨੀ ਜ਼ਰੂਰਤ ਹੁੰਦੀ ਹੈ ਕਈ ਵਾਰੀ ਉਨਾ ਨਹੀਂ ਹੁੰਦਾ। ਫਾਸਫੋਰਸ ਤਾਂ ਬਹੁਤ ਘੱਟ ਆਪਣੀ ਖੁਰਾਕਾਂ ਦੇ ਵਿੱਚੋਂ ਮਿਲਦਾ ਪਸ਼ੂਆਂ ਨੂੰ। ਇਸੇ ਤਰ੍ਹਾਂ ਮੈਗਨੀਸ਼ੀਅਮ ਹੈ, ਕੋਬਾਲਟ ਹੈ, ਇਹਨਾਂ ਦੀ ਘਾਟ ਦੇ ਨਾਲ ਜਿਹੜੀ ਦਿੱਕਤ ਸ਼ੁਰੂ ਹੁੰਦੀ ਆ, ਕਿਉਂਕਿ ਇਹ ਜਿਹੜੀ ਸਾਰੀ ਪ੍ਰੋਬਲਮ ਦੀ ਜਿਹੜੀ ਜੜ੍ਹ ਆ ਉਹ ਹੈਗਾ ਜਿਹੜੇ ਆਪਣੇ ਲਘੂ ਤੱਤ ਨੇ।
ਲਘੂ ਤੱਤਾਂ ਦੀ ਘਾਟ ਪਸ਼ੂ ਦੇ ਪਸ਼ੂ ਨੂੰ ਆ ਜਾਂਦੀ ਆ, ਕਿਉਂਕਿ ਵੱਡੀ ਮਾਤਰਾ 'ਚ ਦੁੱਧ ਦੇਣ ਵਾਲੇ ਪਸ਼ੂ ਦੇ ਸਰੀਰ 'ਚੋਂ ਵੱਡੀ ਮਾਤਰਾ 'ਚ ਇਹ ਤੱਤ ਨਿਕਲਦੇ ਨੇ ਅਤੇ ਖੁਰਾਕ ਦੇ ਰਾਹੀਂ ਉਨੇ ਤੱਤ ਆਪਾਂ ਉਹਨਾਂ ਨੂੰ ਦੇ ਨਹੀਂ ਰਹੇ। ਅਤੇ ਫਿਰ ਜਦੋਂ ਇਸੇ ਕਰਕੇ ਇਹ ਪ੍ਰੋਬਲਮ ਕੀ ਆ ਜਾਂਦੀ ਹੈ, ਜਦੋਂ ਇਹ ਤੱਤ ਪਸ਼ੂ ਨੂੰ ਪੂਰੇ ਨਹੀਂ ਮਿਲਦੇ, ਕੈਲਸ਼ੀਅਮ ਦੀ ਘਾਟ ਆ ਗਈ, ਫਾਸਫੋਰਸ ਦੀ ਘਾਟ ਆ ਗਈ, ਕੋਬਾਲਟ ਦੀ ਘਾਟ ਆ ਗਈ, ਬੋਰਨ ਦੀ, ਆਇਰਨ ਦੀ, ਕਿਉਂਕਿ ਦੁੱਧ ਦੇ ਰਾਹੀਂ ਨਿਕਲ ਰਹੇ ਨੇ ਅਤੇ ਪਸ਼ੂ ਫਿਰ ਆਪਣਾ ਹੀਟ 'ਚ ਨਹੀਂ ਆਉਂਦਾ। ਜ਼ਿਆਦਾ ਦੁੱਧ ਦੇਣ ਵਾਲੇ ਪਸ਼ੂਆਂ ਦੇ ਵਿੱਚ ਇਹ ਬੜੀ ਜ਼ਿਆਦਾ ਦਿੱਕਤ ਆਉਂਦੀ ਹੈ। ਤੁਸੀਂ ਦੇਖੋ ਤਿੰਨ ਤਿੰਨ ਚਾਰ ਚਾਰ ਮਹੀਨੇ ਕਈ ਵਾਰ ਤਾਂ ਬੋਲਦੇ ਹੀ ਨਹੀਂ। ਫਿਰ ਆਪਾਂ ਉਹਨਾਂ ਨੂੰ ਕੋਈ ਖੁਰਾਕ ਇਸ ਤਰ੍ਹਾਂ ਦਾ ਕੋਈ ਕਈ ਵਾਰੀ ਗੁੜ ਦਿੰਦੇ ਹਾਂ ਜਾਂ ਕੋਈ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਪਸ਼ੂ ਜਿਹੜੇ ਬੋਲਣ। ਜਦੋਂ ਪਸ਼ੂ ਬੋਲਦੇ ਨਹੀਂ ਤਾਂ ਫਿਰ ਅਗਲਾ ਸਟੈਪ ਤਾਂ ਅੱਗੇ ਦੀ ਗੱਲ ਹੈ। ਸੋ ਇਹ ਜਿਹੜਾ ਸਭ ਤੋਂ ਵੱਡੀ ਦਿੱਕਤ ਆਪਣੀ ਇੱਥੇ ਆਉਂਦੀ ਹੈ ਵੀ ਆਪਣੇ ਜਿੰਨਾ ਜ਼ਿਆਦਾ ਦੁੱਧ ਦੇਣ ਵਾਲੇ ਪਸ਼ੂ ਨੇ ਉਹਨਾਂ ਨੂੰ ਖੁਰਾਕ ਜਿਹੜੀ ਆਪਾਂ ਪਾ ਰਹੇ ਹਾਂ ਉਹ ਤੋਂ ਇਲਾਵਾ ਧਿਆਨ ਦੇਣਾ, ਉਹ ਤੋਂ ਬਿਨਾਂ ਆਪਾਂ ਮਿਨਰਲ ਮਿਕਸਚਰ, ਧਾਤਾਂ ਦਾ ਚੂਰਾ ਹੁੰਦਾ ਜਿਹਨੂੰ ਆਪਾਂ ਧਾਤਾਂ ਦਾ ਚੂਰਾ ਕਹਿੰਦੇ ਹਾਂ, ਉਹ ਪੂਰੀ ਮਾਤਰਾ 'ਚ ਦੇਣਾ। ਜ਼ਿਮੀਂਦਾਰ ਦਿੰਦੇ ਨੇ, ਕਈ ਵਾਰ ਤਾਂ ਪੂਰੀ ਕੁਆਲਿਟੀ ਦਾ ਵੀ ਨਹੀਂ ਦਿੰਦੇ, ਜੇ ਦਿੰਦੇ ਨੇ ਤਾਂ ਪੰਦਰਾਂ ਵੀਹ ਗ੍ਰਾਮ ਜਾਂ ਪੰਜਾਹ ਗ੍ਰਾਮ ਦਿੰਦੇ ਨੇ। ਪਰ ਜਿਹੜੇ ਪਸ਼ੂ ਤੁਸੀਂ ਸੋਚੋ ਚੌਦਾਂ ਪੰਦਰਾਂ ਲੀਟਰ ਦੁੱਧ ਦਿੰਦੇ ਨੇ, ਉਹਨਾਂ ਦੇ ਸਰੀਰ ਦੇ ਵਿੱਚੋਂ ਕਾਫੀ ਵੱਡੀ ਮਾਤਰਾ 'ਚ ਇਹ ਤੱਤ ਨਿਕਲ ਰਹੇ ਨੇ। ਜਿੰਨੇ ਤੱਤ ਨਿਕਲ ਰਹੇ ਨੇ ਉਨੇ ਪਸ਼ੂ ਨੂੰ ਮਿਲ ਨਹੀਂ ਰਹੇ। ਜਦੋਂ ਪਸ਼ੂ ਨੂੰ ਇਹ ਜਿਹੜੇ ਬਰੀਕ ਮਿਨਰਲ 'ਚ ਨਹੀਂ ਮਿਲਦੇ ਤਾਂ ਪਸ਼ੂ ਹੀਟ ਦੇ ਵਿੱਚ ਨਹੀਂ ਆਉਂਦਾ, ਹੇਹੇ ਦੇ ਵਿੱਚ ਨਹੀਂ ਆਉਂਦਾ। ਅਤੇ ਜਦੋਂ ਪਸ਼ੂ ਹੀਟ 'ਚ ਨਹੀਂ ਆਉਂਦਾ, ਬੋਲਦਾ ਨਹੀਂ, ਅਤੇ ਫਿਰ ਆਪਾਂ ਉਹਨੂੰ ਏ ਆਈ ਕਰਾਉਣ ਦੀ ਤਾਂ ਅਗਲੀ ਗੱਲ ਹੈ, ਬਾਅਦ ਵਾਲੀ ਗੱਲ ਹੈ, ਉਹਦੇ ਬਾਰੇ ਆਪਾਂ ਗੱਲ ਕਰਾਂਗੇ ਵੀ ਏ ਆਈ ਕਰਾਉਣ ਤੋਂ ਬਾਅਦ ਵੀ ਪਸ਼ੂ ਕਿਉਂ ਨਹੀਂ ਬੋਲਦਾ, ਪਹਿਲਾਂ ਹੀਟ ਵਿੱਚ ਹੀ ਕਿਉਂ ਨਹੀਂ ਆਉਂਦਾ। ਤੁਸੀਂ ਦੇਖੋਗੇ ਆਮ ਹੀ ਗੂੰਗਾ ਹੇਹਾ ਬਹੁਤ ਸਾਰੇ ਪਸ਼ੂਆਂ 'ਚ ਹੋ ਰਿਹਾ, ਜਿਹੜੇ ਜ਼ਿਆਦਾ ਦੁੱਧ ਦੇਣ ਵਾਲੇ ਪਸ਼ੂ ਨੇ। ਇਹਦਾ ਮੇਨ ਕਾਰਨ ਕਿਉਂਕਿ ਦੁੱਧ ਦੇ ਰਾਹੀਂ ਜ਼ਿਆਦਾ ਮਾਤਰਾ 'ਚ ਆਪਾਂ ਖੁਰਾਕੀ ਤੱਤ ਬਾਹਰ ਕੱਢ ਰਹੇ ਹਾਂ, ਪਰ ਉਹਨੂੰ ਦੇ ਨਹੀਂ ਰਹੇ। ਸੋ ਇਹ ਗੱਲ ਬਹੁਤ ਜ਼ਿਆਦਾ ਧਿਆਨ ਰੱਖਣੀ ਹੈ। ਜਦੋਂ ਪਸ਼ੂ ਜ਼ਿਆਦਾ ਦੁੱਧ ਦੇਣ ਵਾਲਾ ਪਸ਼ੂ ਹੈ, ਚੌਦਾਂ ਪੰਦਰਾਂ ਲੀਟਰ ਵਾਲਾ ਪਸ਼ੂ ਹੈ, ਉਹਨੂੰ ਮਿਨਰਲ ਮਿਕਸਚਰ ਆਪਾਂ ਸੌ ਗ੍ਰਾਮ ਤੋਂ ਘੱਟ ਦੇਣਾ ਹੀ ਨਹੀਂ। ਚੰਗੀ ਕੁਆਲਿਟੀ ਦਾ ਮਿਨਰਲ ਮਿਕਸਚਰ ਦੇਣਾ। ਮਿਨਰਲ ਮਿਕਸਚਰ ਦੇ ਵਿੱਚੋਂ ਇਹ ਤੱਤ ਆਪਾਂ ਨੂੰ ਮਿਲਦੇ ਨੇ, ਕੈਲਸ਼ੀਅਮ ਹੈ ਜਿਹੜਾ, ਫਾਸਫੋਰਸ, ਮੈਗਨੀਸ਼ੀਅਮ, ਆਇਰਨ, ਕੋਬਾਲਟ, ਜੋ ਵੀ ਤੱਤ ਨੇ ਇਹ ਮਿਨਰਲ ਮਿਕਸਚਰ ਦੇ ਥਰੂ ਆਪਾਂ ਉਹਨਾਂ ਨੂੰ ਦੇ ਸਕਦੇ ਹਾਂ। ਕਿਉਂਕਿ ਖੁਰਾਕ ਦੇ ਵਿੱਚ ਆਪਾਂ ਨੂੰ ਪਤਾ ਜਿਹੜੀ ਫੀਡ, ਖਲ, ਦਾਣਾ ਜੋ ਆਪਾਂ ਦਿੰਦੇ ਹਾਂ, ਹਰਾ ਚਾਰਾ, ਪੱਠੇ ਦਿੰਦੇ ਹਾਂ, ਉਹਦੇ ਵਿੱਚੋਂ ਇਹ ਤੱਤ ਪੂਰੇ ਨਹੀਂ ਮਿਲਦੇ, ਘੱਟ ਮਾਤਰਾ 'ਚ ਮਿਲਦੇ ਨੇ। ਪਸ਼ੂ ਦੀ ਜ਼ਰੂਰਤ ਕਾਫੀ ਜ਼ਿਆਦਾ, ਸੋ ਜ਼ਿਆਦਾ ਦੁੱਧ ਦੇਣ ਵਾਲੇ ਪਸ਼ੂ ਨੂੰ ਇਹ ਜ਼ਿਆਦਾ ਮਾਤਰਾ 'ਚ ਦੇਣੇ ਪੈਂਦੇ ਨੇ। ਕਈ ਵਾਰੀ ਕਿਸਾਨ ਕਹਿੰਦੇ ਨੇ ਵੀ ਨਹੀਂ ਮਿਨਰਲ ਮਿਕਸਚਰ ਦੇ ਰਹੇ ਹਾਂ, ਪਰ ਉਹ ਚਾਲੀ ਪੰਜਾਹ ਗ੍ਰਾਮ, ਹੱਦ ਕੋਈ ਸੱਠ ਸੱਤਰ ਗ੍ਰਾਮ ਤੱਕ ਦਿੰਦਾ, ਪਰ ਜ਼ਰੂਰਤ ਕਾਫੀ ਜ਼ਿਆਦਾ ਹੁੰਦੀ ਹੈ। ਸੌ ਗ੍ਰਾਮ, ਇੱਕ ਸੌ ਵੀਹ ਗ੍ਰਾਮ ਤੱਕ ਤੁਹਾਨੂੰ ਦੇਣਾ ਪੈ ਸਕਦਾ ਇਹ ਡੇਲੀ, ਬੰਦ ਨਹੀਂ ਕਰਨਾ। ਅਤੇ ਜਦੋਂ ਆਪਾਂ ਮਿਨਰਲ ਮਿਕਸਚਰ ਦੇਵਾਂਗੇ ਫਿਰ ਪਸ਼ੂ ਜਿਹੜਾ ਆਪਣਾ ਹੀਟ ਵਿੱਚ ਪ੍ਰੋਪਰ ਆਉਣਾ ਸ਼ੁਰੂ ਹੋ ਜਾਂਦਾ, ਬੋਲਦਾ। ਹੁਣ ਕਈ ਵਾਰ ਕੀ ਹੁੰਦਾ, ਪਸ਼ੂ ਆਪਣਾ ਹੀਟ ਵਿੱਚ ਆਉਂਦਾ, ਬੋਲਦਾ, ਪਰ ਆਪਾਂ ਉਹਨੂੰ ਏ ਆਈ ਵੀ ਕਰਾ ਦਿੰਦੇ ਹਾਂ, ਕਿਉਂਕਿ ਬੋਲਦਾ ਜਦੋਂ ਤਾਰਾਂ ਦਊ, ਆਪਾਂ ਏ ਆਈ ਕਰਾ ਦਿੰਦੇ ਹਾਂ, ਤਾਂ ਪਸ਼ੂ ਆਪਣਾ ਫਿਰ ਵੀ ਜਿਹੜਾ ਸਹੀ ਸਮੇਂ 'ਤੇ ਗੱਭਣ ਨਹੀਂ ਰਹਿੰਦਾ। ਜਦੋਂ ਆਪਾਂ ਏ ਆਈ ਕਰਾਉਂਦੇ ਹਾਂ, ਆਂਡੇ ਦਾ ਜਿਹੜਾ ਸਪਰਮ ਦੇ ਨਾਲ ਮੇਲ ਆ ਉਹ ਨਹੀਂ ਹੁੰਦਾ। ਇੱਥੇ ਕੀ ਪ੍ਰੋਬਲਮ ਆਉਂਦੀ ਹੈ? ਜਦੋਂ ਆਂਡਾ ਆਪਣਾ, ਜਦੋਂ ਇਹ ਦਿੱਕਤ ਕਿਉਂ ਆਉਂਦੀ ਹੈ, ਦੋਏ ਚੀਜ਼ਾਂ, ਆਪਣਾ ਪਸ਼ੂ ਗੱਭਣ ਕਿਉਂ ਨਹੀਂ ਰਹਿੰਦਾ? ਬੋਲਦਾ ਵੀ ਉਹਨੇ ਧਾਰਾਂ ਵੀ ਦਿੱਤੀਆਂ, ਪਰ ਆਪਾਂ ਨੂੰ ਟੀਕਾ ਭਰਾ ਤਾ ਅਤੇ ਗੱਭਣ ਨਹੀਂ ਹੋਇਆ। ਕਿਉਂ? ਆਂਡੇ ਦਾ ਸਪਰਮ ਦੇ ਨਾਲ ਮੇਲ ਨਹੀਂ ਹੋਇਆ ਤਾਂ ਪਸ਼ੂ ਆਪਣਾ ਗੱਭਣ ਨਹੀਂ ਹੋਇਆ। ਇੰਨੀ ਕੁ ਜਾਣਕਾਰੀ ਸਾਰਿਆਂ ਨੂੰ ਪਤਾ ਹੈਗਾ ਵੀ ਆਂਡੇ ਦਾ ਜਦੋਂ ਸਪਰਮ ਦੇ ਨਾਲ ਮੇਲ ਹੋਣਾ, ਫੇਰ ਹੀ ਪਸ਼ੂ ਜਿਹੜਾ ਆਪਣਾ ਗੱਭਣ ਹੁੰਦਾ। ਹੁਣ ਇੱਥੇ ਕੀ ਦਿੱਕਤ ਆਉਂਦੀ ਆ, ਇਹਨੂੰ ਵੀ ਥੋੜ੍ਹਾ ਧਿਆਨ ਦੇ ਨਾਲ ਸੁਣਨ ਵਾਲੀ ਗੱਲ ਹੈ। ਜਦੋਂ ਆਪਣੇ ਪਸ਼ੂ ਦਾ ਆਂਡੇ ਆਂਡੇ ਦਾ ਸਪਰਮ ਨਾਲ ਮੇਲ ਹੋਣ 'ਚ ਦਿੱਕਤ ਕਿੱਥੇ ਆ ਜਾਂਦੀ ਆ? ਆਂਡਾ ਕਈ ਵਾਰੀ ਆਪਣਾ ਲੇਟ ਟੁੱਟਦਾ, ਓਵਰੀ ਦੇ ਵਿੱਚ ਆਂਡਾ ਬਣਦਾ ਨਹੀਂ ਜਾਂ ਸਹੀ ਤਰੀਕੇ ਨਾਲ ਨਹੀਂ ਬਣਦਾ। ਉਹਦੀ ਕੀ ਦਿੱਕਤ ਹੁੰਦੀ ਆ, ਉਹ ਕਿਉਂ ਨਹੀਂ ਬਣਦਾ? ਜਦੋਂ ਆਪਾਂ ਮਿਨਰਲ ਮਿਕਸਚਰ ਤਾਂ ਦੇ ਰਹੇ ਹਾਂ, ਇਹਦੇ ਨਾਲ ਜਿਹੜੇ ਜ਼ਿਆਦਾ ਦੁੱਧ ਦੇਣ ਵਾਲੇ ਪਸ਼ੂ ਹੁੰਦੇ ਨੇ ਨਾ, ਉਹਨਾਂ ਦੇ ਵਿੱਚ ਵਿਟਾਮਿਨ ਦੀ ਵੀ ਕਮੀ ਆ ਜਾਂਦੀ ਹੈ। ਜਦੋਂ ਵਿਟਾਮਿਨ ਦੀ ਕਮੀ ਦੀ ਆ, vitamin A, vitamin D, vitamin K, vitamin B one, B two, ਇਸ ਤਰ੍ਹਾਂ ਦੇ ਜਿਹੜੇ ਵਿਟਾਮਿਨ ਨੇ, ਇਹਨਾਂ ਦੀ ਕਮੀ ਆਉਂਦੀ ਹੈ। ਕੁਛ ਮਿਨਰਲ ਮਿਕਸਚਰ ਹੈਗੇ ਜਿਨ੍ਹਾਂ ਦੇ ਵਿੱਚ ਵਿਟਾਮਿਨ ਆਲਰੇਡੀ ਹੁੰਦੇ ਨੇ, ਜਿਹੜੇ ਚੰਗੀ ਕੁਆਲਿਟੀ ਦੇ ਮਿਨਰਲ ਮਿਕਸਚਰ ਨੇ, ਉਹਨਾਂ 'ਚ ਵਿਟਾਮਿਨ ਪਾਏ ਹੁੰਦੇ ਨੇ। ਪਰ ਜਿਹੜੇ ਆਮ ਸਧਾਰਨ ਕਿਸਮ ਦੇ ਮਿਨਰਲ ਮਿਕਸਚਰ ਨੇ, ਉਹਨਾਂ 'ਚ ਵਿਟਾਮਿਨ ਮਿਸ਼ਰਣ ਨਹੀਂ ਹੁੰਦਾ। ਸੋ ਇਸ ਤਰ੍ਹਾਂ ਦੇ ਪਸ਼ੂਆਂ ਨੂੰ ਆਪਾਂ ਵਿਟਾਮਿਨ ਮਿਕਸਚਰ ਆ ਜਿਹੜਾ ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ, ਉਹ ਆਪਾਂ ਜ਼ਰੂਰ ਦਿਓ। ਜਿਹੜੇ ਪਸ਼ੂ ਜ਼ਿਆਦਾ ਦੁੱਧ ਦਿੰਦੇ ਨੇ, ਜਿਸ ਤਰ੍ਹਾਂ ਦਾ ਵੀ ਆਪਾਂ ਮਿਨਰਲ ਮਿਕਸਚਰ ਦਿੰਦੇ ਹਾਂ ਦਿੰਦੇ ਹਾਂ, ਪਰ ਵਿਟਾਮਿਨ ਉਹਨਾਂ ਨੂੰ ਜ਼ਰੂਰ ਨਾਲ ਦੇਣਾ ਸ਼ੁਰੂ ਕਰੋ। ਵਿਟਾਮਿਨ ਐਚ ਜ਼ਿਮੀਂਦਾਰ ਹੁਣ ਕਾਫੀ ਦੇਣ ਲੱਗੇ ਆ, ਪਰ ਫਿਰ ਵੀ ਬਾਹਲੇ ਜ਼ਿਮੀਂਦਾਰਾਂ ਨੂੰ ਨਹੀਂ ਪਤਾ। ਜਿਹੜੇ ਜ਼ਿਮੀਂਦਾਰ ਆਪਣੇ ਕੋਲੇ ਜਦੋਂ ਇਸ ਤਰ੍ਹਾਂ ਦੀ ਕੋਈ ਮੱਝ ਆ ਗਈ ਨਾ, ਜਿਹੜੀ ਆਪਣੀ ਚਾਰ ਪੰਜ ਵਾਰ ਆਪਾਂ ਨੂੰ ਮੇਲ ਕਰਾਤਾ ਪਰ ਉਹ ਜਿਹੜੀ ਗੱਭਣ ਨਹੀਂ ਰਹਿ ਰਹੀ, ਉਹਦੇ ਵਿੱਚ ਵਿਟਾਮਿਨ ਦੀ ਕਮੀ ਆ ਜਾਂਦੀ ਆ। ਕਿਉਂਕਿ ਜਦੋਂ ਓਵਰੀ ਦੇ ਵਿੱਚ ਆਂਡਾ ਬਣਨ 'ਚ ਦਿੱਕਤ ਆਉਂਦੀ ਆ, ਸਹੀ ਤਰੀਕੇ ਦੇ ਨਾਲ ਆਂਡਾ ਨਹੀਂ ਬਣਦਾ, ਕਿਉਂਕਿ ਵਿਟਾਮਿਨ ਦੀ ਕਮੀ ਆ। ਆਪਾਂ ਮਿਨਰਲ ਉਹਨੂੰ ਦੇ ਰਹੇ ਹਾਂ, ਕਿਉਂਕਿ ਆਪਾਂ ਕਈ ਵਾਰੀ ਸੋਚ ਲੈਂਦੇ ਮਿਨਰਲ ਮਿਕਸਚਰ ਦੇ ਤਾ ਅਤੇ ਫਿਰ ਹੁਣ ਆਪਣੀ ਪਸ਼ੂ ਕਿਉਂ ਨਹੀਂ ਰਹਿੰਦਾ। ਜਿਹੜੇ ਪਸ਼ੂ ਜ਼ਿਆਦਾ ਦੁੱਧ ਦਿੰਦੇ ਨੇ, ਉਹਨਾਂ 'ਚ ਆਉਂਦੀ ਆ ਇਹ ਪ੍ਰੋਬਲਮ। ਫਿਰ ਉੱਥੇ ਆਪਾਂ ਕੀ ਕਰਨਾ, ਵਿਟਾਮਿਨ ਮਿਸ਼ਰਣ ਆ ਜਿਹੜਾ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਮਿਲਦਾ, ਵਿਟਾਮਿਨ ਮਿਸ਼ਰਣ ਜਿਹੜਾ ਵੈਟਰਨਰੀ ਦਾ ਆਉਂਦਾ, ਉਹ ਤੁਸੀਂ ਲੈ ਕੇ ਬਾਜ਼ਾਰ ਤੋਂ ਲਿਆ ਕੇ ਦਿਓ। ਪੱਚੀ ਕੁ ਗ੍ਰਾਮ ਉਹਦਾ ਵਾਧੂ ਹੈ, ਪੱਚੀ ਕੁ ਗ੍ਰਾਮ ਉਹਦੀ ਤੁਸੀਂ ਖੁਰਾਕ ਦੇ ਵਿੱਚ ਜੋ ਮਿਨਰਲ ਮਿਕਸਚਰ ਦਿੰਦੇ ਉਹਦੇ ਵਿੱਚ ਹੀ ਐਡ ਕਰਾ ਦਿਓ। ਨਹੀਂ ਤਾਂ ਜਿਵੇਂ ਹੁਣ ਸੀ ਆਰ ਐਸ ਦਾ ਵਿਟਾਮਿਨ ਜਿਹੜੇ ਮਿਨਰਲ ਮਿਕਸਚਰ ਆਉਂਦਾ ਉਹਦੇ ਵਿੱਚ ਮਿਲ ਜਾਂਦਾ, ਜਾਂ ਚਲੇਟਡ ਫੋਰ ਆਪਣੇ ਐਗਰੀਮੈਨ ਫੋਰਟ ਆਉਂਦਾ, ਉਹਨਾਂ ਦੇ ਵਿੱਚੋਂ ਵੀ ਵਿਟਾਮਿਨ ਮਿਲ ਜਾਂਦੇ ਆ। ਪਰ ਜੇ ਤੁਸੀਂ ਉਹ ਪਾਉਂਦੇ ਫਿਰ ਵੀ ਨਹੀਂ ਆ ਰਿਹਾ ਤਾਂ ਵਿਟਾਮਿਨ ਮਿਕਸਚਰ ਨਾਲ ਸ਼ੁਰੂ ਕਰ ਦਿਓ, ਕਿਉਂਕਿ ਵਿਟਾਮਿਨ ਮਿਨਰਲ ਜਿਹੜੇ ਮਿਕਸਚਰ ਦੀ ਵਿਟਾਮਿਨ ਜੀ ਦੀ ਕਮੀ ਕਰਕੇ ਅੰਡਾ ਜਿਹੜਾ ਪੂਰਾ ਮਜ਼ਬੂਤ ਨਹੀਂ ਬਣਦਾ। ਕਿਉਂਕਿ ਸਪਰਮ ਤਾਂ ਆਪਾਂ ਇੰਜੈਕਟ ਕਰਾਤਾ, ਜਾਂ ਤਾਂ ਸਹੀ ਸਮੇਂ 'ਤੇ ਅੰਡਾ ਟੁੱਟਿਆ ਨਹੀਂ, ਓਵਰੀ 'ਚੋਂ ਅੰਡਾ ਡਿੱਗਿਆ ਨਹੀਂ, ਅੱਗੇ ਪਿੱਛੇ ਡਿੱਗਿਆ। ਜਦੋਂ ਆਪਾਂ ਉਹਨੂੰ ਟੀਕਾ ਭਰਾਤਾ ਟੀਕਾ ਭਰਾਤਾ ਪਰ ਜਿਹੜਾ ਆਪਣਾ ਅੰਡਾ ਬਾਅਦ ਵਿੱਚ ਡਿੱਗਦਾ ਅਤੇ ਕਿਉਂਕਿ ਟੀਕੇ ਦਾ ਜਿਹੜਾ ਸਪਰਮਾਂ ਦੀ ਜਿਹੜੀ ਉਮਰ ਹੈ ਛੇ ਸੱਤ ਘੰਟੇ ਆ, ਹੱਦ ਦਸ ਘੰਟੇ ਆ। ਜੇ ਆਪਣਾ ਆਂਡਾ ਹੀ ਮੰਨ ਲਓ ਬਾਰਾਂ ਪੰਦਰਾਂ ਘੰਟੇ ਬਾਅਦ ਡਿੱਗਿਆ ਤਾਂ ਫਿਰ ਉਹਦੇ ਉਸ ਵੇਲੇ ਨੂੰ ਜਿਹੜੇ ਸਪਰਮ ਖਤਮ ਹੋ ਜਾਂਦੇ ਨੇ, ਡੈੱਡ ਹੋ ਜਾਂਦੇ ਨੇ ਅਤੇ ਉਹ ਆਪਣਾ ਪਸ਼ੂ ਜਿਹੜਾ ਗੱਭਣ ਨਹੀਂ ਰਹਿੰਦਾ। ਇਹ ਗੱਲ ਬੜੇ ਧਿਆਨ ਨਾਲ ਸੁਣਨ ਵਾਲੀ ਹੈ। ਜਿਹੜੇ ਜ਼ਿਮੀਂਦਾਰ ਮੱਝਾਂ 'ਤੇ ਪੈਸਾ ਖਰਚ ਕਰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਜ਼ਿਆਦਾ ਪਸ਼ੂਆਂ ਤੋਂ ਦੁੱਧ ਲੈ ਰਹੇ ਹਾਂ, ਉਹਨਾਂ ਦੀਆਂ ਜ਼ਿਆਦਾ ਸਰੀਰਕ ਜ਼ਰੂਰਤਾਂ ਹੁੰਦੀਆਂ ਨੇ। ਸੋ ਇਹਨੂੰ ਆਪਾਂ ਬੜੇ ਧਿਆਨ ਨਾਲ ਇਹਨਾਂ ਚੀਜ਼ਾਂ ਨਾਲ ਧਿਆਨ ਦੇਣਾ, ਮਿਨਰਲ ਮਿਕਸਚਰ ਜ਼ਰੂਰ ਦੇਣਾ ਅਤੇ ਨਾਲ ਜਿਹੜਾ ਆਪਣਾ ਵਿਟਾਮਿਨ ਆਪਾਂ ਉਹਨੂੰ ਜ਼ਰੂਰ ਦੇਣੇ ਨੇ। ਵਿਟਾਮਿਨ ਦੀ ਕਦੇ ਆਪਾਂ ਕਸਰ ਨਹੀਂ ਛੱਡਣੀ। ਅਤੇ ਕਈ ਵਾਰੀ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਵੀ ਬਹੁ ਕਈ ਵਾਰੀ ਜ਼ਿਮੀਂਦਾਰ ਸੋਚਦੇ ਨੇ ਵੀ ਜਦੋਂ ਆਪਾਂ ਮਤਲਬ ਅਸੀਂ ਬੱਚੇਦਾਨੀ ਤੋਂ ਆਂਡਾ, ਮਤਲਬ ਬੱਚੇ ਦਾ ਆਂਡੇਦਾਨੀ 'ਚੋਂ ਆਂਡਾ ਵੀ ਡਿੱਗਿਆ, ਅਸੀਂ ਟੀਕਾ ਵੀ ਭਰਾ ਤਾ, ਤਾਂ ਕਈ ਵਾਰੀ ਉਹਨਾਂ ਨੂੰ ਡਾਕਟਰ ਵੀ ਕਹਿ ਦਿੰਦੇ ਨੇ ਵੀ ਬੱਚੇਦਾਨੀ ਦਾ ਜਿਹੜਾ ਮੂੰਹ ਮੂਹਰੋਂ ਬੰਦ ਹੋ ਗਿਆ। ਅਤੇ ਕਈ ਗੁੱਜਰ ਜਿਹੜੇ ਭਰਾ ਨੇ ਨਾ ਗੁੱਜਰ, ਉਹ ਨਹੁੰ ਮਾਰ ਕੇ ਬੱਚੇਦਾਨੀ ਦੇ ਜਿਹੜਾ ਮੂੰਹ ਹੈ ਉਹਨੂੰ ਬਣਾਉਣ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਕਈ ਵਾਰੀ ਆਪਣੀ ਖੁਰਾਕ ਆਪਾਂ ਜ਼ਿਆਦਾ ਜਿਹੜੇ ਦੁੱਧ ਦੇਣ ਵਾਲੇ ਪਸ਼ੂ ਨੇ ਉਹਨਾਂ ਨੂੰ ਖੁਰਾਕ ਨਾ ਕਾਫੀ ਮਾਤਰਾ 'ਚ ਦਿੰਦੇ ਹਾਂ। ਕਈ ਵਾਰੀ ਖੁਰਾਕ ਦੇ ਵਿੱਚ ਚਰਬੀ ਵਾਲੀ ਖੁਰਾਕ ਜ਼ਿਆਦਾ ਦੇ ਦਿੰਦੇ ਹਾਂ। ਜ਼ਿਮੀਂਦਾਰ ਕੀ ਹੈ ਨਾ, ਤੇਲ ਵਗੈਰਾ, ਸਰ੍ਹੋਂ ਦਾ ਤੇਲ ਦੇਣਾ ਸ਼ੁਰੂ ਕਰ ਦਿੰਦੇ ਨੇ, ਸਰ੍ਹੋਂ ਚਾਰ ਦਿੰਦੇ ਨੇ। ਉਹਦੇ ਨਾਲ ਕੀ ਹੈ, ਚਰਬੀ ਪਸ਼ੂ ਦੇ ਸਰੀਰ 'ਚ ਕਾਫੀ ਜ਼ਿਆਦਾ ਜਮ੍ਹਾਂ ਹੋ ਜਾਂਦੀ ਹੈ ਅਤੇ ਚਰਬੀ ਕਈ ਵਾਰੀ ਬੱਚੇਦਾਨੀ ਦੇ ਮੂੰਹ ਦੇ ਉੱਤੇ ਚਰਬੀ ਆ ਜਾਂਦੀ ਹੈ ਅਤੇ ਫਿਰ ਉੱਥੋਂ ਹੀ ਜਿਹੜਾ ਬੱਚੇਦਾਨੀ ਦੇ ਅੰਦਰ ਸੀਮਨ ਇੰਜੈਕਟ ਹੋਣਾ ਹੁੰਦਾ, ਭਾਵੇਂ ਆਪਾਂ ਕੁਦਰਤੀ ਤਰੀਕੇ ਨਾਲ ਕਰਾਉਂਦੇ ਹਾਂ, ਭਾਵੇਂ ਆਪਾਂ ਡਾਕਟਰ ਤੋਂ ਏ ਆਈ ਕਰਾਉਂਦੇ ਹਾਂ, ਅਤੇ ਬੱਚੇਦਾਨੀ ਦਾ ਜੇ ਮੂੰਹ ਬੰਦ ਹੋ ਗਿਆ ਨਾ ਅਤੇ ਫਿਰ ਜਿਹੜਾ ਸਪਰਮ ਨੇ ਉਹ ਅੰਦਰ ਨਹੀਂ ਜਾਂਦੇ। ਅਤੇ ਉਹ ਮੂੰਹ ਨੂੰ ਖੋਲ੍ਹਣ ਦੇ ਵਾਸਤੇ ਕਈ ਵਾਰੀ ਜਿਹੜੇ ਆਪਣੇ ਗੁੱਜਰ ਵੀਰ ਨੇ ਉਹ ਕਹਿੰਦੇ ਨਹੁੰ ਵਗੈਰਾ ਮਾਰ ਕੇ ਜਾਂ ਉਹਦੇ 'ਚ ਉਂਗਲੀ ਮਾਰ ਕੇ ਬੱਚੇਦਾਨੀ ਦਾ ਮੂੰਹ ਬਣਾ ਦਿੰਦੇ ਆ। ਉਹ ਬੜਾ ਮੁਸ਼ਕਿਲ ਕੰਮ ਆ, ਇੰਨਾ ਸੌਖਾ ਨਹੀਂ ਹੈਗਾ। ਉਹ ਬਹੁਤ ਕਾਰੀਗਰ ਬੰਦੇ ਦਾ ਕੰਮ ਹੈ। ਜੇ ਆਪਾਂ ਡਾਕਟਰ ਤੋਂ ਵੀ ਕਰਾਉਣਾ ਨਾ, ਇਹ ਇੱਕ ਆਪਰੇਸ਼ਨ ਹੁੰਦਾ ਬੜਾ, ਮਤਲਬ ਜਿਹੜਾ ਕਾਰੀਗਰ ਕਾਬਲ ਡਾਕਟਰ ਦੀ ਕਰ ਸਕਦਾ ਇਹਨੂੰ, ਅਤੇ ਉਹ ਮੁਸ਼ਕਿਲ ਕੰਮ ਆ, ਉਹ ਹਰੇਕ ਦੇ ਵੱਸ ਦਾ ਰੋਗ ਨਹੀਂ ਹੈਗਾ। ਜਿਹੜਾ ਆਪਾਂ ਗੁੱਜਰਾਂ ਵਾਲੀ ਗੱਲ ਕਰਦੇ ਹਾਂ, ਉਹ ਮੈਨੂੰ ਨਹੀਂ ਲੱਗਦਾ ਵੀ ਇੰਨਾ ਉਹਨਾਂ ਨੂੰ ਪਤਾ ਲੱਗਦਾ ਵੀ ਕਿੱਥੇ ਉਹ ਹੈਗਾ। ਜੇ ਆਪਾਂ ਉਂਗਲੀ ਨਾਲ ਜਾਂ ਹੋਰ ਨਾਲ ਉਹਨੂੰ ਮਾਸ ਨੂੰ ਪਰੇ ਕਰਾਂਗੇ ਤਾਂ ਮਾਸ ਫੇਰ ਮੂਹਰੇ ਆ ਜਾਂਦਾ, ਕਿਉਂਕਿ ਮਾਸ ਵਧਿਆ ਹੋਇਆ, ਮਾਸ ਆਪਾਂ ਕੱਟਿਆ ਤਾਂ ਨਹੀਂ ਨਾ। ਅਤੇ ਆਪਰੇਸ਼ਨ ਦੇ ਨਾਲ ਡਾਕਟਰ ਕਈ ਵਾਰੀ ਆਪਣੇ ਮਾਸ ਨੂੰ ਪਰੇ ਕਰ ਦਿੰਦੇ ਨੇ ਅਤੇ ਉਹ ਇੱਕ ਕਾਬਲ ਡਾਕਟਰ ਹੀ ਕਰ ਸਕਦਾ ਉਹਨੂੰ। ਸੋ ਇਹਦੇ ਇਸ ਚੱਕਰ ਦੇ ਵਿੱਚ ਜ਼ਿਆਦਾ ਕਰਕੇ ਨਾ ਪਿਓ ਵੀ ਆਪਾਂ ਜੀ ਨਹੁੰ ਮਰਵਾ ਕੇ ਜਿਹੜਾ ਇਸ ਤਰ੍ਹਾਂ ਦਾ ਕਰ ਲਾਂਗੇ। ਤੁਸੀਂ ਇਹ ਧਿਆਨ ਦਿਓ, ਆਪਣੀ ਖੁਰਾਕ ਨੂੰ ਧਿਆਨ ਦਿਓ, ਜਿਹੜੀ ਪਸ਼ੂ ਨੂੰ ਖੁਰਾਕ ਦੇ ਰਹੇ ਆ ਉਹਦੀ ਵਜ੍ਹਾ ਨਾਲ ਇਹ ਦਿੱਕਤ ਆਉਂਦੀ ਹੈ, ਕਿਉਂਕਿ ਕਈ ਵਾਰੀ ਖੁਰਾਕ ਜਿਹੜੀ ਜ਼ਿਆਦਾ ਦੁੱਧ ਦੇਣ ਵਾਲੇ ਪਸ਼ੂ ਨੂੰ ਆਪਾਂ ਦਿੰਦੇ ਹਾਂ ਨਾ, ਖੁਰਾਕ ਦੇ ਵਿੱਚ ਜ਼ਿਆਦਾ ਤੇਲ ਵਗੈਰਾ ਦੇ ਦਿੰਦੇ ਹਾਂ ਜਾਂ ਚਰਬੀ ਵਾਲੀ ਖੁਰਾਕ ਜ਼ਿਆਦਾ ਦੇ ਦਿੰਦੇ ਹਾਂ। ਸੋ ਉਹਨੂੰ ਧਿਆਨ 'ਚ ਰੱਖਿਓ। ਕਈ ਵਾਰੀ ਬਾਈਪਾਸ ਫੈਟ ਆਪਾਂ ਦਿੰਦੇ ਹਾਂ ਨਾ ਪਸ਼ੂ ਨੂੰ, ਜਿਹੜੇ ਜ਼ਿਆਦਾ ਦੁੱਧ ਦਿੰਦੇ ਨੇ ਉਹਨਾਂ ਨੂੰ ਬਾਈਪਾਸ ਫੈਟ ਆਪਾਂ ਦਿੰਦੇ ਹਾਂ, ਅਤੇ ਨਾਲ ਕਈ ਵਾਰੀ ਸਰ੍ਹੋਂ ਦਲਾ ਕੇ ਜ਼ਿਮੀਂਦਾਰ, ਕਈਆਂ ਘ ਜ਼ਿਮੀਂਦਾਰਾਂ ਦੇ ਕੋਲ ਸਰ੍ਹੋਂ ਵਗੈਰਾ ਘਰ ਦੀ ਹੁੰਦੀ ਆ, ਉਹ ਦਲਾ ਕੇ ਵਿੱਚ ਪਾ ਦਿੰਦੇ ਨੇ, ਕਣਕ ਦੇ ਵਿੱਚ ਪਾ ਦਿੰਦੇ ਨੇ। ਉਹਦੇ ਨਾਲ ਕੀ ਆ, ਫੈਟ ਜ਼ਰੂਰਤ ਤੋਂ ਜ਼ਿਆਦਾ ਪਸ਼ੂ ਦੇ ਸਰੀਰ 'ਚ ਹੋ ਜਾਂਦੀ ਹੈ ਅਤੇ ਫਿਰ ਬੱਚੇਦਾਨੀ ਦੇ ਮੂੰਹ ਦੇ ਅੱਗੇ ਮਾਸ ਆ ਚੜ੍ਹਦਾ ਅਤੇ ਉਹਦੀ ਵਜ੍ਹਾ ਕਰਕੇ ਡੰਗਰ ਜਿਹੜਾ ਆਪਣਾ ਨਵੇਂ ਦੁੱਧ ਨਹੀਂ ਆਉਂਦਾ। ਅਤੇ ਇਹ ਸਾਰੀਆਂ ਚੀਜ਼ਾਂ ਉਮੀਦ ਆ ਵੀ ਤੁਹਾਡੇ ਸਮਝ 'ਚ ਆ ਗਈ ਹੋਊਗੀ ਵੀ ਆਪਾਂ ਸਹੀ ਤਰੀਕੇ ਜਿਹੜਾ ਚੰਗਾ ਦੁੱਧ ਦੇਣ ਵਾਲੇ ਪਸ਼ੂ ਹੁੰਦੇ ਨੇ ਉਹਨਾਂ ਨੂੰ ਆਪਾਂ ਸਹੀ ਤਰੀਕੇ ਦਾ ਮਿਨਰਲ ਮਿਕਸਚਰ ਅਤੇ ਨਾਲ ਉਹਦੇ ਵਿਟਾਮਿਨ ਜਿਹੜਾ ਮਿਕਸਚਰ ਆਉਂਦਾ ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ, ਉਹ ਉਹਨੂੰ ਦੇਣਾ ਸ਼ੁਰੂ ਕਰ ਦਿਓ ਜੇ ਦਿੱਕਤ ਆਉਂਦੀ ਆ। ਅਤੇ ਫਿਰ ਉਹਨੂੰ ਦੇਖੋ ਤੁਸੀਂ ਸਹੀ ਸਮੇਂ 'ਤੇ ਜਦੋਂ ਬੋਲੂਗਾ ਉਹ, ਫਿਰ ਉਹਦੀ ਏ ਆਈ ਕਰਾਓ ਤਾਂ ਉਮੀਦ ਆ ਵੀ ਫਿਰ ਪਸ਼ੂ ਜਿਹੜਾ ਆਪਣਾ ਜ਼ਰੂਰ ਰਹੂ। ਜਿਹੜੇ ਪਸ਼ੂ ਨੂੰ ਇਹ ਦਿੱਕਤ ਆ ਗਈ ਵੀ ਉਹਦੇ ਬੱਚੇਦਾਨੀ ਦੇ ਮੂੰਹ ਦੇ ਅੱਗੇ ਮਾਸ ਵਗੈਰਾ ਆ ਗਿਆ, ਫਿਰ ਉਹ ਤਾਂ ਇੱਕ ਕਾਰੀਗਰ ਕਾਬਲ ਡਾਕਟਰ ਨੂੰ ਤੁਸੀਂ ਦਿਖਾਓ, ਉਹ ਹੱਥ ਪਾ ਕੇ ਉਹਨੂੰ ਪਤਾ ਲੱਗ ਜਾਂਦਾ। ਕਿਉਂਕਿ ਜਦੋਂ ਕਈ ਤਾਂ ਡਾਕਟਰ ਹੀ ਆਪਣੇ ਜਿਹੜੇ ਡਾਕਟਰਾਂ ਤੋਂ ਆਪਾਂ ਏ ਆਈ ਕਰਾਉਂਦੇ ਹਾਂ, ਕਈ ਵਾਰੀ ਉਹ ਜ਼ਿਆਦਾ ਬਹੁਤੇ ਕਾਰੀਗਰ ਨਹੀਂ ਹੁੰਦੇ, ਕਈ ਵਾਰੀ ਉਹਨਾਂ ਨੂੰ ਨਹੀਂ ਪਤਾ ਲੱਗਦਾ ਅਤੇ ਇਹਨੂੰ ਬਹੁਤ ਇਹੀ ਵੱਡੀ ਦਿੱਕਤ ਆਉਂਦੀ ਆ। ਅਤੇ ਜਿਹੜੇ ਜ਼ਿਆਦਾ ਦੁੱਧ ਦੇਣ ਵਾਲੇ ਪਸ਼ੂ ਨੇ ਉਹਨਾਂ 'ਚ ਜ਼ਿਆਦਾ ਦਿੱਕਤ ਆਉਂਦੀ ਆ। ਸੋ ਇਹਨਾਂ ਚੀਜ਼ਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖੋ ਅਤੇ ਉਮੀਦ ਆ ਵੀ ਕਾਫੀ ਗੱਲ ਸਾਰੀ ਸਮਝ 'ਚ ਆਊ ਆ ਗਈ ਹੋਵੇਗੀ। ਅਤੇ ਜੇ ਤੁਹਾਡੇ ਕੋਲ ਵੀ ਘਰ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਝੋਟੀ ਹੈਗੀ ਹੈ ਜਿਹਨੂੰ ਪੰਜ ਛੇ ਵਾਰੀ ਤੁਸੀਂ ਜਿਹੜਾ ਏ ਆਈ ਕਰਾਈ ਆ ਅਤੇ ਉਹ ਗੱਭਣ ਨਹੀਂ ਰਹਿ ਰਹੀ, ਤਾਂ ਪਹਿਲਾਂ ਤਾਂ ਉਹਦਾ ਜਿਹੜਾ ਬੱਚੇਦਾਨੀ ਵਾਲਾ ਮੂੰਹ ਦਾ ਤੁਸੀਂ ਨਿਰੀਖਣ ਕਰਵਾ ਲਓ ਕਿਸੇ ਚੰਗੇ ਡਾਕਟਰ ਤੋਂ, ਕਾਬਲ ਡਾਕਟਰ ਤੋਂ, ਤੁਹਾਨੂੰ ਦੱਸ ਦੂ ਬਈ ਮੂਹਰੋਂ ਬੰਦ ਤਾਂ ਨਹੀਂ ਹੈਗਾ। ਅਤੇ ਬਾਕੀ ਮਿਨਰਲ ਮਿਕਸਚਰ ਅਤੇ ਵਿਟਾਮਿਨ ਜਿਹੜਾ ਪਾਊਡਰ ਵਗੈਰਾ ਤੁਸੀਂ ਉਹਨੂੰ ਚਾਰੋ ਤਾਂ ਇਹ ਸਮੱਸਿਆ ਕਾਫੀ ਹੱਦ ਤੱਕ ਜਿਹੜੀ ਤੁਹਾਡੀ ਹੱਲ ਹੋ ਸਕਦੀ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।